ਕੀ ਕਰਵਾ ਕੇ ਆਈ ਆ? ਰੰਗ ਕਰਵਾਇਆ ਵਾਲਾਂ ਦਾ?
ਭਾਬੀ, ਬਾਈ ਕਿੱਥੇ ਆ?
ਬਾਈ ਖੇਤਾਂ ਨੂੰ ਗਿਆ ਸੀ ਪੁੱਤ, ਕੀ ਗੱਲ ਹੋਈ ਆ?
ਮੈਨੂੰ ਨਹੀਂ ਪਤਾ, ਮੈਨੂੰ ਤਾਂ ਗੱਡੀ ਲੈ ਕੇ ਦਿਓ ਭਾਈ, ਮੇਰੇ ਤੋਂ ਨਹੀਂ ਮੋਟਰਸਾਈਕਲ ਤੇ ਜਾਇਆ ਜਾਂਦਾ ਕਿਤੇ।
ਕੀ ਗੱਲ ਹੋ ਗਈ? ਬੜਾ ਤਪਿਆ ਫਿਰਦਾ, ਕਿੱਥੋਂ ਆਇਆ ਵਾ?
ਉਹ ਤਪਣਾ ਹੀ ਆ, ਆ ਗਵਾਂਢੀਆਂ ਵੀ ਮੋ- ਗੱਡੀ ਲੈ ਲਈ।
ਤੇ ਲੈ ਲਈ ਤੇ ਫਿਰ ਅਸੀਂ ਕੀ ਕਰੀਏ? ਬਗਾਨੀ ਪੱਕੀ ਵੇਖ ਕੇ ਨਾ ਆਪਣੀ ਕੱਚੀ ਨਹੀਂ ਢਾਈ ਦੀ ਹੁੰਦੀ ਪੁੱਤ, ਆਪਣੀ ਚਾਦਰ ਵੇਖ ਕੇ ਪੈਰ ਪਸਾਰਾਂਗੇ ਨਾ।
ਮੈਂ ਤਾਂ ਆਪਦੀ ਕੱਚੀ ਢਾਊਂ, ਮੈਨੂੰ ਨਹੀਂ ਪਤਾ, ਮੈਨੂੰ ਗੱਡੀ ਚਾਹੀਦੀ।
ਹੱਦ ਹੋ ਗਈ, ਤੈਨੂੰ ਗੱਡੀ ਕਿੱਥੋਂ ਲੈ ਦੀਏ, ਦੱਸ ਤਾਂ ਸਹੀ ਮੈਨੂੰ।
ਤੇ ਆਹ ਛੇ ਕਿੱਲੇ ਜਿਹੜੇ ਹੈਗੇ, ਇਹਦੀ ਕਮਾਈ ਨਹੀਂ ਆਉਂਦੀ ਤੁਹਾਨੂੰ?
ਹਾਏ ਮੇਰੇ ਰੱਬਾ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਇਹ ਮੁੰਡਾ। ਆ ਲੈਂਦੇ ਤੇਰੇ ਬਾਈ ਨੂੰ, ਗੱਲ ਕਰ ਲਈ ਉਹਦੇ ਨਾਲ, ਮੈਨੂੰ ਨਹੀਂ ਪਤਾ।
ਓਏ ਉਹ ਬੇਸ਼ਰਮ ਹੈ, ਉਹਨੇ ਕਿਹੜਾ ਮੰਨਣੀ।
ਬੋਲਦਾ ਕਿੱਦਾਂ ਤੂੰ? ਤੇਰੀ ਜ਼ਬਾਨ ਕ- ਵੱਢ ਦੂੰ ਮੈਂ। ਕਿੱਦਾਂ ਬੋਲਦਾ ਆਪਣੇ ਬਾਈ ਨੂੰ? ਤੈਨੂੰ ਪਿਓ ਵਾਂਗੂ ਪਾਲਿਆ ਉਹਨੇ, ਗੱਲਾਂ ਮਾਰਦਾ ਤੂੰ ਅੱਜ।
ਤੇ ਪਿਓਵਾਂ ਦੀ ਕਰੇ ਵੀ ਨਾ।
ਆ ਲੈਣ ਦੇ ਉਹਨੂੰ, ਕਰ ਲਈ ਗੱਲ ਉਹਦੇ ਨਾਲ, ਆ ਜਾਣਾ ਉਹਨੇ, ਆਉਣ ਵਾਲਾ ਹੀ ਉਹ ਪਤੰਦਰ।
ਹਾਂ, ਕੀ ਗੱਲ ਆ? ਕਾਹਤੋਂ ਰੌਲਾ ਪਾਈ ਬੈਠੇ ਜੇ?
ਆ ਵੇਖ ਲੋ, ਸੁਣ ਲੋ, ਗੱਡੀ ਮੰਗਣ ਡਿਆ ਜੇ, ਕਿੱਥੋਂ ਲੈ ਕੇ ਦੇਣੀ ਗੱਡੀ ਇਹਨੂੰ?
ਉਹ ਤੂੰ ਕੀ ਕਰਨੀ ਗੱਡੀ?
ਗੱਡੀ ਕੀ ਕਰੀ ਦੀ ਹੁੰਦੀ? ਮੇਰੇ ਤੋਂ ਨਹੀਂ ਮੋਟਰਸਾਈਕਲ ਤੇ ਕਿਤੇ ਜਾਇਆ ਜਾਂਦਾ, ਤੂੰ ਲਗਾ ਫਿਰ ਭਾਈ ਮੋਟਰਸਾਈਕਲ ਤੇ, ਮੈਨੂੰ ਤਾਂ ਗੱਡੀ ਲੈ ਕੇ ਦਿਓ।
ਬੜਾ ਤੂੰ ਦਫ਼ਤਰ ਜਾਣਾ ਹੁੰਦਾ ਭਾਈ, ਤੈਨੂੰ ਗੱਡੀ ਚਾਹੀਦੀ ਚਾਹੀਦੀ ਆ। ਇੱਥੇ ਤਾਂ ਜਾਣਾ ਹੁੰਦਾ ਮੋਟਰ ਤੱਕ ਆਪਾਂ, ਹੋਰ ਜਾਣਾ ਕਿੱਥੇ ਆ?
ਜਿਹੜੇ ਦਫ਼ਤਰਾਂ ਤੱਕ ਹੀ ਗੱਡੀ ਲੈ ਕੇ ਜਾਂਦੇ ਨੇ, ਕੋਈ ਹੋਰ ਕੰਮ ਨਹੀਂ ਹੁੰਦਾ ਕਿਸੇ ਨੂੰ? ਆ ਗਵਾਂਢੀਆਂ ਨੇ ਲੈ ਲਈ, ਸਾਰੇ ਪਿੰਡ ਕੋਲ ਗੱਡੀ, ਇੱਕ ਕੱਲਾ ਸਾਡਾ ਘਰ ਹੀ ਆ।
ਇਹ ਹਿਸਾਬ ਲਾ ਉਹਨਾਂ ਕੋਲ ਜ਼ਮੀਨ ਕਿੰਨੀ ਆ।
ਤੇ ਸਾਡੇ ਕੋਲ ਕੁਝ ਨਹੀਂ ਹੈਗਾ। ਆ ਛੇ ਕਿੱਲੇ ਇੱਕ ਤੇ ਧਰ ਕੇ ਜਾਣੀ।
ਉਹ ਛਿਆਂ ਕਿੱਲਿਆਂ ਵਾਲੇ ਤੋਂ ਨਾ ਉਹ ਚ ਤੇਲ ਨਹੀਂ ਪਵਾਇਆ ਜਾਣਾ।
ਤੇਲ ਵੀ ਮੈਂ ਪਵਾ ਲੂੰ, ਤੂੰ ਮੈਨੂੰ ਗੱਡੀ ਲੈ ਕੇ ਦੇ।
ਜਿਹੜਾ ਇੱਕ ਕਿੱਲਾ ਦੇ ਹਿੱਸੇ ਆਉਂਦਾ ਨਾ, ਲੈ ਦੋ ਇਹਨੂੰ ਗੱਡੀ, ਫੂਕ ਦੋ ਇਹਨੂੰ।
ਉਹ ਜੇ ਮੈਂ ਇਹਨੂੰ ਲੈਤੀ ਨਾ ਇਹਦੇ ਹਿੱਸੇ ਦਾ ਵੇਚ ਕੇ, ਸਾਰੇ ਪਿੰਡ ਨੇ ਮੈਨੂੰ ਗੱਲਾਂ ਕਰਨੀਆਂ ਵੀ ਉਹ ਤਾਂ ਬੇਅਕਲਾ ਸੀ, ਛੋਟੀ ਸੀ ਉਮਰ, ਤੇ ਵੱਡੇ ਭਰਾ ਨੂੰ ਤੱਕ ਲੈ ਗਈ ਸੀ ਨਾ, ਜ਼ਮੀਨ ਨਹੀਂ ਵੇਚੀ ਦੀ।
ਉਹ ਭਰਾਵਾ ਕਿਸ਼ਤਾਂ ਤੇ ਲੈ ਲੈਨੇ ਆ, ਉਤਾਰ ਦੂੰ ਮਾਪੇ ਕਿਸ਼ਤਾਂ।
ਕਿੱਥੋਂ ਤਾਰੇਗਾ ਕਿਸ਼ਤਾਂ? ਮੇਰੇ ਤੋਂ ਤਾਂ ਕੁੜੀ ਦੀ ਕਾਲਜ ਦੀ ਫੀਸ ਮਸਾਂ ਦਿੱਤੀ ਜਾਂਦੀ ਆ।
ਤੇ ਨਾ ਪੜਾ ਯਾਰ ਇਹਨੂੰ।
ਕਿਉਂ ਨਾ ਪੜਾ? ਮੈਂ ਪੜਾਵਾਂ ਨਾ ਆਪਣੀ ਧੀ ਨੂੰ? ਹੱਦ ਹੋ ਗਈ ਤੇਰੀ, ਆਇਆ ਵੱਡਾ ਤੂੰ।
ਨਾਲੇ ਨਾ ਸਿਆਣਾ ਬਣ ਤੇ ਗੱਲ ਨੂੰ ਸਮਝ। ਏਦਾਂ ਨਾ ਰੌਲਾ ਪਾਇਆ ਗੱਲਾਂ ਵੱਧ ਜਾਂਦੀਆਂ। ਜੇ ਤੂੰ ਸਿਆਣਾ ਬਣ ਕੇ ਸੋਚ ਪਹਿਲੋਂ ਠੰਡੇ ਦਿਮਾਗ ਦੇ ਨਾਲ, ਗੱਡੀ ਲੈਣ ਨੂੰ ਤੈਨੂੰ ਕੱਲ ਨੂੰ ਲੈ ਦਿੰਨਾ, ਮੁੜ ਕੇ ਉਹਦੇ ਖਰਚੇ ਬਹੁਤ ਔਖੇ ਹੋ ਜਾਂਦੇ। ਜਿੰਨਾ ਦਾ ਤੂੰ ਨਾਂ ਲੈਣਾ ਨਾ, ਅਗਲਿਆਂ ਕੋਲੇ ਪੰਜਾਹ ਕਿੱਲੇ ਜ਼ਮੀਨ ਆ। ਜੇ ਪੰਜਾਹ ਕਿੱਲਿਆਂ ਵਾਲੀ ਰੀਸ ਆ, ਆਪਾਂ ਪੰਜਾਂ ਛਿਆਂ ਕਿੱਲਿਆਂ ਵਾਲੇ ਕਰਾਂਗੇ, ਆਪਾਂ ਤਾਂ ਉੱਜੜ ਜਾਵਾਂਗੇ। ਪੜ੍ਹਨਾ ਪੜ੍ਹਾਉਣਾ ਕੀ, ਰੋਟੀ ਦੇ ਲਾਲੇ ਪੈ ਜਾਣਗੇ।
ਇਹਨੂੰ ਕੀ ਫਰਕ ਪੈਂਦਾ, ਉੱਜੜ ਜੇ ਚਾਹੇ ਰਹਿ ਜਾਈਏ।
ਸਿਆਣਾ ਬਣ, ਪਹਿਲੋਂ ਕਿਸੇ ਸਰਕਾਰੀ ਨੌਕਰੀ ਤੇ ਲੱਗ। ਜਦੋਂ ਚਾਰ ਪੈਸੇ ਤੂੰ ਕਮਾ ਕੇ ਲਿਆਉਣ ਲੱਗ ਪਿਆ, ਕੁਛ ਮੈਂ ਕਮਾਉਣਾ। ਗੱਡੀਆਂ ਛੱਡ, ਭਾਵੇਂ ਜਹਾਜ਼ ਲਈ ਜਾਈਂ, ਮੈਂ ਰੋਕਦਾ?
ਪੁੱਤ ਮੇਰੀ ਮੇਰੀ ਗੱਲ ਸੁਣ, ਗੱਡੀ 'ਚ ਪੈਟਰੋਲ ਪੈਣਾ, ਪਾਣੀ ਤੇ ਨਹੀਂ ਚੱਲਣੀ ਉਹ ਪੁੱਤ।
ਉਹ ਯਾਰ ਗੱਲ ਤਾਂ ਮੈਂ ਤੁਹਾਡੀ ਮੰਨਦਾ, ਨੌਕਰੀਆਂ ਵੀ ਕਿਹੜਾ ਮਿਲਣ ਡੀਆਂ।
ਜੇ ਨੌਕਰੀਆਂ ਨਹੀਂ ਮਿਲਦੀਆਂ ਤੇ ਆਪਾਂ ਆਪਦੀ ਚਾਦਰ ਵੇਖ ਕੇ ਪੈਰ ਪਸਾਰ ਲਈਏ। ਆਪਾਂ ਜ਼ਰੂਰ ਉਹ ਇੰਨਾ ਲੋਨ ਚੁੱਕਣਾ ਵੀ ਮੁੜ ਕੇ ਕਿਸ਼ਤਾਂ ਵਾਲੇ ਆਪਣੇ ਬੂਹੇ ਅੱਗੇ ਆਣ ਕੇ ਬੈਠੇ ਰਹਿਣ।
ਤੇ ਪੁੱਤ ਅਸੀਂ ਕੋਈ ਤੇਰੇ ਦੋਖੀ ਥੋੜੀ ਆ, ਤੇਰੇ ਭਰਾ ਭਰਜਾਈ ਆ, ਤੇਰਾ ਮਾੜਾ ਥੋੜੀ ਸੋਚਾਂਗੇ ਅਸੀਂ। ਤੇਰਾ ਵੀ ਅਸੀਂ ਦੇਖਣਾ ਕੱਲ ਨੂੰ ਭਵਿੱਖ, ਤੇਰਾ ਵੀ ਵਿਆਹ ਕਰਨਾ ਕੱਲ ਨੂੰ, ਤੇਰੀ ਨਾਲ ਦੀ ਆਊਗੀ, ਉਹਨੂੰ ਵੇਖਣਾ, ਜਵਾਕ ਵੀ ਹੋਣਗੇ, ਉਹਨੂੰ ਵੀ ਵੇਖਣਾ ਫਿਰ ਅਸੀਂ ਕੱਲ ਨੂੰ।
ਜੇ ਜ- ਆਪਦੇ ਜਵਾਕ ਹੋਣ ਤੋਂ ਪਹਿਲੋਂ ਪਹਿਲੋਂ ਤੂੰ ਆਪਦੇ ਹਿੱਸੇ ਦੀ ਵੇਚ ਵੱਟ ਕੇ ਖਾ ਗਿਆ, ਉਹਨਾਂ ਨੂੰ ਕੀ ਖਵਾਵੇਂਗਾ, ਉਹਨਾਂ ਨੂੰ ਕਿਵੇਂ ਪੜ੍ਹਾਵੇਂਗਾ? ਇਸ ਕਰਕੇ ਸਿਆਣਾ ਬਣ ਜਾ। ਜਿਹੜੀ ਮੈਂ ਗੱਲ ਸਮਝਾਈ, ਪਹਿਲੀ ਗੱਲ ਤਾਂ ਤੇਰੀ ਸਮਝ 'ਚ ਆ ਗਈ ਆ, ਆਈ ਕਿ ਨਹੀਂ ਆਈ?
ਠੀਕ ਆ ਬਾਈ।
ਇਸ ਕਰਕੇ ਪਹਿਲਾਂ ਨੌਕਰੀ ਲੱਗ, ਫਿਰ ਦੋਵੇਂ ਭਰਾ ਆਪਾਂ ਖਿੱਚ ਕੇ ਕੰਮ ਕਰਾਂਗੇ। ਮੈਂ ਕੁਝ ਪੈਲੀ ਠੇਕੇ ਤੇ ਹੋਰ ਲੈ ਲਿਆ ਕਰੂੰ, ਫਿਰ ਲੈ ਲਾਂਗੇ ਆਪਾਂ ਗੱਡੀਆਂ।
ਅੱਜ ਨਾ ਅੱਜ ਨਾ ਤੈਨੂੰ ਸਾਡੀ ਗੱਲ ਮਾੜੀ ਲੱਗਦੀ ਹੋਣੀ ਆ ਪੁੱਤ, ਪਰ ਅਸੀਂ ਤੇਰਾ ਭਲਾ ਹੀ ਸੋਚਦੇ ਆ। ਤੈਨੂੰ ਕੱਲ ਨੂੰ ਇਹ ਜਦੋਂ ਤੇਰੇ ਸਿਰ ਤੇ ਜ਼ਿੰਮੇਵਾਰੀ ਪਈ ਨਾ, ਤੈਨੂੰ ਉਦੋਂ ਸਾਡੀਆਂ ਗੱਲਾਂ ਯਾਦ ਆਉਣੀਆਂ ਪੁੱਤ, ਸਮਝ ਇਸ ਗੱਲ ਨੂੰ।
ਉਹ ਸਿਆਣਾ ਹੈ, ਸਮਝ ਗਿਆ।
ਚੱਲ ਮੇਰਾ ਪੁੱਤ ਬੈਠ ਹੁਣ, ਆ ਤੇਰਾ ਵੀ ਦੇਖਾਂ ਸਿਰ 'ਚ ਜੂਆਂ ਤੇ।
<laughs>